ਸਾਡਾ ਮਕਸਦ ਸੰਦੀਪ <th>ਥਾਪਰ ਦੇ ਹਮਲਾਵਰ ਨੂੰ ਸਜ਼ਾ ਦਿਲਾਣਾ ਉਹੀ ਸਾਡੇ ਸਾਰੇ ਲੁਧਿਆਣਾ ਸ਼ਹਿਰ ਦੇ ਕੀ ਪੰਜਾਬ ਦੇ ਸਮੁਤ ਹਿੰਦੂ ਸਮਾਜ ਦਾ ਇੱਕੋ ਹੀ ਟ ਮਕਸਦ ਹੈ ਜਿਹੜੇ ਹਮਲਾਵਰ ਨੇ ਵਾਰ ਕੀਤਾ ਸੰਦੀਪ <th>ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜਿੱਲਾਂ ਦੀ ਸਲਾਕਾ ਤੱਕ ਪਹੁੰਚਾਣਾ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਣਾ ਜਿਹੜੇ ਲੋਕ ਸੋਚਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲੈਣਗੇ ਜਿਹੜੇ ਲੋਕ ਸੋਚਦੇ ਨੇ ਸੀ ਥਾਪਰ ਦੇ ਕਿਰਪਾਨਾਂ ਮਾਰੇ ਕਤਲੇਆ ਮਾਮਲੇ ਕਰਕੇ ਸਾਨੂੰ ਡਰਾ ਲੈਣਗੇ ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ Hindu ਡਰਨ ਵਾਲਾ ਨਹੀਂ ਪਹਿਲਾਂ ਵੀ ਇਧਰ ਆਉਂਦੇ ਸੀ ਜਦੋਂ ਅਤਵਾਦੀ ਬੱਚਾਂ ਜੋਟੇ ਨਾਲੋਂ ਚੋਂ ਕੱਢ ਕੇ ਸਾਨੂੰ ਮਾਰਦੇ ਸੀਗੇ Hindu ਹੈ ਤਾਂ ਪੰਜਾਬ ਹੈ ਮੈਂ ਸਾਫ਼ ਕਹਿਣਾ ਚਾਹਾਂਗਾ Hindu ਹੈ ਤਾਂ ਪੰਜਾਬ ਹੈ ਮੇਂ ਗੱਲ ਦੱਸਾਂ ਸ਼ਿਫ ਸੈਂਕ ਜਿਹੜਾ ਹੈਗਾ ਜਾਂ Hindu ਧਰਮ ਦਾ ਲੋਕ ਜਿਹੜੇ ਵਿਅਕਤੀ ਨੇ ਸੱਚ ਨੂੰ ਸੱਚ ਕਹਿੰਦੇ ਆ ਸੱਚ ਨੂੰ ਸੱਚ ਕਹਿੰਦੇ ਆ ਅੱਤਵਾਦੀ ਨੂੰ ਅੱਤਵਾਦੀ ਕਹਿੰਦੇ ਆ ਇਹਨਾਂ ਦੀ ਤਰ੍ਹਾਂ ਹੀਰੋੜੀ ਬਣਾਉਂਦੇ ਇਹਨਾਂ ਲਈ ਜਗਦਾਸ ਦੀ ਗਵਾਰਾ ਹੀਰੋ ਹੋ ਸਕਦਾ ਜਿਹਨੇ ਬੰਬ ਦੇ ਨਾਲ ਕਤਲਿਆਮ ਕੀਤਾ ਸਾਡੇ ਲਈ ਨਹੀਂ ਹੋ ਸਕਦਾ ਉਹਨਾਂ ਲੋਗਾਂ ਨੇ ਸੰਦੀਪ <th>ਥਾਪਰ ਤੇ ਕਤਲੇਆਮ ਹਮਲਾ ਕੀਤਾ ਕਿਉਂ ਕੀਤਾ ਕਿਉਂਕਿ ਦੁਕਾਨਾਂ ਖੁੱਲ ਚੁੱਕੀਆਂ ਨੇ ਇਹ ਵੀ ਕਿ ਦੁਕਾਨਾਂ ਖੁੱਲ ਚੁੱਕੀਆਂ ਵੀ ਕਿਸੇ Hindu ਲੀਡਰ ਨੂੰ ਮਾਰ ਦੋ ਪਿੱਛੋਂ ਸਾਡੀਆਂ ਤਨਖਾਹਾਂ ਸ਼ੁਰੂ ਹੋ ਜਾਂਦੀਆਂ ਲੁਧਿਆਣਾ ਸੀਯੂ ਸੈਨਾ ਆਗੂ ਸੰਦੀਪ <th>ਥਾਪਰ ਤੇ ਹਮਲੇ ਤੋਂ ਬਾਅਦ ਅੱਜ Hindu ਸੰਘਟਨ ਦਾ ਵਫਦ ਪੁਲਿਸ ਨੂੰ ਮਿਲਿਆ ਇਸ ਮੌਕੇ ਸੀਯੂ ਸੈਨਾ ਪੰਜਾਬ ਦੇ ਪ੍ਰਧਾਨ ਰਾਜੀਵ ਟੰਡਨ ਨੇ ਕਿਹਾ ਕਿ ੜਕਾਓ ਬਿਆਨ ਦੇਣ ਵਾਲਿਆਂ ਖਿਲਾਫ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜਿਸ ਬੰਦੀ ਉਹਨਾਂ ਨੇ ਅੱਜ ਆਪਣੀ ਮੰਗ ਰੱਖੀ ਮੇਨ ਸਾਡਾ ਮਕਸਦ ਸੰਦੀਪ <th>ਥਾਪਰ ਦੇ ਹਮਲਾਵਰ ਨੂੰ ਸਜ਼ਾ ਦਿਲਾਣਾ ਉਹੀ ਸਾਡੇ ਸਾਰੇ ਲੁਧਿਆਣਾ ਸ਼ਹਿਰ ਦੇ ਕੀ ਪੰਜਾਬ ਦੇ ਸਮੁੱਚ ਹਿੰਦੂ ਸਮਾਜ ਦਾ ਇੱਕੋ ਇੱਕ ਮਕਸਦ ਹੈ ਜਿਹੜੇ ਹਮਲਾਵਰ ਨੇ ਵਾਰ ਕੀਤਾ ਸੰਦੀਪ <th>ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਜਿੱਲਾਂ ਦੀ ਸਲਾਕਾ ਤੱਕ ਪਹੁੰਚਾਣਾ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਣਾ ਇੱਕ ਦੂਜੀ ਗੱਲ ਸਾਡੀ ਸੀ ਵੀ ਮੁੱਖ ਜਿਹੜੀ ਸ਼ਿਕਾਇਤ ਹੈ ਸੰਦੀਪ <th>ਥਾਪਰ ਵੱਲ ਪਰਚਾ ਦਰਜ ਕੀਤਾ ਗਿਆ ਵੇ ਦੂਜੀ ਗੱਲ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜਿਮੇਦਾਰੀਆਂ ਚੱਕ ਰਹੇ ਨੇ ਅਸੀਂ ਕਰਾਤਾ ਫਤਿਹ ਕਰਾਤਾ ਜਾਗ ਹੋਈ ਹੈ ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਆ ਵੀ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਕਿਉਂਕਿ ਜੋ ਕੁਝ ਹੋਇਆ Hindu ਸਮਾਜ ਨੂੰ ਨੀਚਾ ਦਿਖਾਣ ਲਈ ਹੋਇਆ ਵੀ ਹਿੰਦੂਆਂ ਨੂੰ ਅਸੀਂ ਨੀਚੇ ਰਖਾਈਏ ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ ਅਸੀਂ ਉਹਨਾਂ ਦਾ ਕਤਲ ਵੀ ਕਰਦੀਏ ਪਰ Hindu ਸਮਾਜ ਸਾਡੇ ਅੱਗੇ ਬੋਲੇ ਵੀ ਨਾ ਵੀ ਚੁੱਪ ਵੀ ਰਵੇ ਇੱਕ ਪਾਸੇ ਕੁੱਟ ਵੀ ਖਾਈਏ ਇੱਕ ਪਾਸੇ ਚੁੱਪ ਵੀ ਰਹੀਏ ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਜਲਦੀ ਹੀ ਪੰਜਾਬ ਦੇ ਵਿੱਚ ਹਿੰਦੂ ਫਟੜਾਂ ਦੀ ਮੀਟਿੰਗ ਹੋਣ ਜਾ ਰਹੀ ਹੈ ਉਸ ਤੋਂ ਬਾਅਦ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਲੁਧਿਆਣੇ ਵਿੱਚ ਜਿਹੜੇ ਲੋਕ ਸੋਚਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ ਜਿਹੜੇ ਲੋਕ ਸੋਚਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਜਿਹੜੇ ਲੋਕ ਸੋਚਦੇ ਨੇ ਅਸੀਂ ਕਤਲੇਆਮ ਕਰਕੇ ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ ਉਹਨਾਂ ਨੂੰ ਜਵਾਬ ਦੇਣ ਲਈ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਨਤੀਜਾ ਮਲਜਮ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਸੀਗਾ ਉਹਦੇ ਬਾਰੇ ਕੋਈ ਗਲਪਾ ਨਹੀਂ ਉਹ ਲੋਕ ਕਹਿ ਰਹੇ ਨੇ ਵੀ ਪ੍ਰਯਾਸ ਚੱਲ ਰਿਹਾ ਹੈ ਅਸੀਂ ਟੀਮਾਂ ਲਾਈਆਂ ਹੋਈਆਂ ਨੇ ਦੇਖਦੇ ਹਾਂ ਰਿਜ਼ਲਟ ਕਦੋਂ ਆਉਂਦਾ ਆਸ਼ਵਾਸ਼ਣ ਹੈ ਜਦ ਤੱਕ ਮਲਜਮਾਂ ਨੂੰ ਸਜ਼ਾ ਨਹੀਂ ਹੁੰਦੀ ਜਦ ਤੱਕ ਮੁਜਰਿਆਂ ਨੂੰ ਕੋਰਟ ਸਜ਼ਾ ਦੇ ਕੇ ਜੇਲ੍ਹ ਦੇ ਅੰਦਰ ਰਿਛੜ ਦਿੰਦਾ ਜਦ ਤੱਕ ਜਿਹੜੇ ਲੋਕ ਬੋਲਦੇ ਨੇ سوشل ਮੀਡੀਆ ਤੇ ਅਸੀਂ ਜ਼ਿੰਮੇਦਾਰੀ ਜਦ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਹਨਾਂ ਦੋਸ਼ੀਆਂ ਦੇ ਖਿਲਾਫ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਆ ਕੇ ਬਕਵਾਸ ਕਰਦੇ ਨੇ ਫालतू ਬੋਲਦੇ ਨੇ ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਜਦ ਤੱਕ ਉਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਨਹੀਂ ਹੁੰਦਾ ਹਿੰਦੂ ਸੰਗਠਨ ਹਿੰਦੂ ਸਮਾਜ ਸ਼ਹਿਰ ਵਾਸੀ ਪੰਜਾਬ ਵਾਸੀ ਚੁੱਪ ਨਹੀਂ ਰਹਿਣਗੇ ਬਿਲਕੁਲ ਜਿਹੜੇ ਲੋਕ ਸੋਚਦੇ ਨੇ ਵੀ ਸਾਨੂੰ ਗੋਲੀ ਮਾਰ ਕੇ ਡਰਾ ਲੈਣਗੇ ਜਿਹੜੇ ਲੋਕ ਸੋਚਦੇ ਨੇ ਸੀ ਖਾਪਰ ਦੇ ਕਿਰਪਾਨਾਂ ਮਾਰੇ ਕਤਲਿਆਮ ਹਮਲੇ ਕਰਕੇ ਸਾਨੂੰ ਡਰਾ ਲਣਗੇ ਅਸੀਂ ਸਾਫ਼ ਕਹਿਣਾ ਚਾਹੁੰਦੇ ਹਾਂ ਵੀ Hindu ਡਰਨ ਵਾਲਾ ਨਹੀਂ ਪਹਿਲਾਂ ਵੀ ਡਰਿਆ 1984 ਜਦੋਂ ਅੱਤਵਾਦੀ ਬੱਚਾਂ ਚੋ ਟ੍ਰੇਨਾਂ ਚੋਂ ਕੱਢ ਕੇ ਸਾਨੂੰ ਮਾਰਦੇ ਸੀਗੇ Hindu ਹੈ ਤਾਂ ਪੰਜਾਬ ਹੈ ਮੈਂ ਸਾਫ਼ ਕਹਿਣਾ ਚਾਹਾਂਗਾ Hindu ਹੈ ਤਾਂ ਪੰਜਾਬ ਹੈ ਬਿਲਕੁਲ ਲੁਧਿਆਣਾ ਸ਼ਹਿਰ ਦੇ ਵਿੱਚ ਸਮst Hindu ਵਡਰਨ ਸਾਰਾ ਪੰਜਾਬ ਦਾ ਸਾਰਾ ਤਿੰਨ ਧਰਮ ਦੇ ਲੋਕ ਆਮ ਆਦਮੀ ਪਾਰਟੀ ਦੇ ਐਮਪੀ ਵਿਕਰਮਜੀਤ ਸਿੰਘ ਸਾਨੀ ਆਪਣੀ ਪੋਸਟ ਪਾਉਂਦੇ ਐ ਐਕਸ ਤੇ ਉਹ ਕਹਿੰਦੇ ਨੇ ਕਿ ਇਹ ਜਿਹੜੇ ਆ ਉਹ ਹੇਟ ਸਪੀਚ ਕਰਦੇ ਨੇ ਪੜਕਾਉਂਦੇ ਨੇ ਸਿੱਖ ਭਾਵਨਾਵਾਂ ਨੂੰ ਟ੍ਰਾਈ ਕਰਦੇ ਨੇ ਸਪੀਚ ਕਰਦੇ ਨੇ ਮੈਂ ਇਹ ਗੱਲ ਦੱਸਾਂ ਸ਼ਿਪ ਸੈਨਿਕ ਜਿਹੜਾ ਹੈਗਾ ਜਾਂ Hindu ਧਰਮ ਦਾ ਲੋਕ ਜਿਹੜੇ ਵਿਅਕਤੀ ਨੇ ਸੱਚ ਨੂੰ ਸੱਚ ਕਹਿੰਦੇ ਆ ਸੱਚ ਨੂੰ ਸੱਚ ਕਹਿੰਦੇ ਆ ਅੱਤਵਾਦੀ ਨੂੰ ਅੱਤਵਾਦੀ ਕਹਿੰਦੇ ਆ ਇਹਨਾਂ ਦੀ ਤਰ੍ਹਾਂ ਹੀਰੋੜੀ ਬਣਾਉਂਦੇ ਸਾਨੀ ਨੂੰ ਤਾਂ ਲੱਗਦਾ ਗੱਲਾਂ ਫਿਲਮ ਬਹਿ ਕੇ ਨਾ ਗੱਲਾਂ ਕਰਨੀਆਂ ਬਹੁਤ ਆਂਦੀਆਂ ਠੀਕ ਹੈ ਨਹੀਂ ਅਸੀਂ ਸੱਚ ਨੂੰ ਸੱਚ ਕਹਿੰਦੇ ਆ ਅਗਰ ਸਾਡਾ ਵੀ ਕੋਈ ਬੰਦਾ ਗਲਤ ਹੁੰਦਾ ਅਸੀਂ ਉਹਨੂੰ ਵੀ ਗਲਤ ਕਹਿੰਦੇ ਆ ਇਹ ਲੋਕ ਅੱਤਵਾਦੀ ਨੇ ਹੀਰੋ ਬਣਾਉਂਦੇ ਨੇ ਕੀ ਦੱਸਦੇ ਨੇ ਅੱਤਵਾਦੀਆਂ ਨੂੰ ਹੀਰੋ ਦੱਸਦੇ ਨੇ ਇਹਨਾਂ ਲਈ ਜਗਦਾ ਸਿੰਘ ਵਾਰਾ ਹੀਰੋ ਹੋ ਸਕਦਾ ਜਿਹਨੇ ਬੰਬ ਦੇ ਨਾਲ ਕਤਲੇਆਮ ਕੀਤਾ ਸਾਡੇ ਲਈ ਨਹੀਂ ਹੋ ਸਕਦਾ ਅਸੀਂ ਸਾਬ ਕਹਿੰਦੇ ਆ ਅਸੀਂ ਲੋਕ ਦੇਸ਼ ਪ੍ਰੇਮੀਆਂ ਪੰਜਾਬ ਪ੍ਰੇਮੀਆਂ ਧਰਮ ਪ੍ਰੇਮੀਆਂ ਸ਼ਾਂਤੀ ਪ੍ਰੀਏ ਲੋਕਾਂ ਅਗਰ ਸਾਡੇ ਨਾਲ ਧੱਕਾ ਕੀਤਾ ਜਾਊਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਮਿਸ਼ਨਰ ਨੇ ਕਹੇ ਸੀ ਕਿ ਸੋਸ਼ਲ ਮੀਡੀਆ ਤੇ ਜਿਹੜੇ ਅੱਗੇ ਇਦਾਂ ਦੀ ਕੋਈ ਪੋਸਟ ਪਾਊਗਾ ਬਿਲਕੁਲ ਅਸੀਂ ਉਹੀ ਕੰਪਲੀਟ ਦੇ ਕੇ ਆਏ ਆ ਵੀ ਜਿਨ੍ਹਾਂ ਨੇ ਥਾਪਰ ਦੇ ਹਮਲੇ ਤੋਂ ਬਾਅਦ ਜ਼ਿੰਮੇਵਾਰੀ ਲੁਤੀਆਂ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਫਿਰ ਹੁਣ ਅੰਦਰ ਗੱਲਬਾਤ ਕੀ ਹੋਈ ਆ ਹੋਰ ਗੱਲਬਾਤ ਕੀ ਹੋਈ ਹੈ ਤੁਹਾਡੀ ਅੰਦਰ ਬਹੀ ਗੱਲ ਵੀ ਸਮਾਜ ਨੂੰ ਸੁਰੱਖਿਅਤ ਕੀਤਾ ਜਾਵੇ ਜਿਹੜੇ ਲੋਕ ਨਿਹੰਗਵਾਲੇ ਚ ਫਿਰਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਲੋਕ ਦੋਸ਼ੀ ਨਹੀਂ ਗੁਰੂ ਦਾ ਬਾਨਾ ਜਦੋਂ ਸੰਦੀਪ <th> ਨੂੰ ਰੋਕਿਆ ਗਿਆ ਗੁਰੂ <th> ਸਤਿ ਸ੍ਰੀ ਅਕਾਲ ਕੀਤਾ ਵੀ ਗੁਰੂ ਦੇ ਬਾਣੇ ਨੂੰ ਦੇਖ ਕੇ ਨਮਸਕਾਰ ਕੀਤਾ ਪਰ ਜਿਹੜੇ ਨਕਲੀ ਸਿੰਘ ਸੀਗੇ ਨਕਲੀ ਸੀਗੇ ਨਕਲੀ ਢੰਗ ਸੀ ਨਾ ਉਹ ਨਸ਼ੇੜੀ ਸੀਗੇ ਚੋਰ ਸੀਗੇ ਚੋਰੀਆਂ ਦੇ ਪਰਚੇ ਨੇ ਨਸ਼ਾ ਲੈਂਦੇ ਨੇ ਨਸ਼ਾ ਕਰਦੇ ਨੇ 24 ਘੰਟੇ ਉਹਨਾਂ ਲੋਗਾਂ ਨੇ ਸੰਦੀਪ ਥਾਪਰ ਦੇ ਕਤਲੇਆਮ ਹਮਲਾ ਕੀਤਾ ਕਿਉਂ ਕੀਤਾ ਕਿਉਂਕਿ ਦੁਕਾਨਾਂ ਖੁੱਲ ਚੁੱਕੀਆਂ ਨੇ ਇਹ ਵੀ ਕਿ ਦੁਕਾਨਾਂ ਖੁੱਲ ਚੁੱਕੀਆਂ ਵੀ ਕਿਸੇ ਹਿੰਦੂ ਲੀਡਰ ਨੂੰ ਮਾਰ ਦੋ ਪਿੱਛੇ ਸਾਡੀਆਂ ਤਨਖਾਹਾਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੇ ਘਰ ਰੋਟੀ ਨਹੀਂ ਫਿਲਦੀ ਪੈਰ ਚ ਪਾਉ ਨੂੰ ਚੱਪਲ ਨਹੀਂ ਸੀ ਤੁਸੀਂ ਵੀਡੀਓ ਦੇਖੋ ਇੱਕ ਨਿਹੰਗ ਦੇ ਪੈਰ ਚ ਚੱਪਲ ਨਹੀਂ ਪਈ ਸੀ ਉਹ ਕਹਿੰਦੇ ਸਾਡਾ ਹੀਰੋ ਹੀਰੋ ਸੀਗਾ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਦੇ ਘਰੇ ਰੋਟੀ ਪਾ ਦਿੰਦੇ ਉਹਨਾਂ ਨੇ ਰੋਟੀ ਲਈ ਡਰਾਮਾ ਕੀਤਾ ਜੋ ਸਾਨੂੰ ਲੱਗਦਾ ਥਾਪਰ ਸਾਹਿਬ ਦੀ ਹੁਣ ਹਾਲਤ ਕਿਸ ਤਰ੍ਹਾਂ ਦੀ ਸੀਰੀਅਸ ਹੈ ਜਦ ਤੱਕ ਮੈਂ ਸਿੱਧੀ ਗੱਲ ਕਰਾਂ ਸਿਰ ਤੇ ਖਤਰਨਾਕ ਸੱਟਾਂ ਨੇ ਮਾਰੀਆਂ ਗਈਆਂ ਨੇ ਲੱਤਾਂ ਬਾਹਾਂ ਪਰਪਰ ਸੱਟਾਂ ਮਾਰੀਆਂ ਗਈਆਂ ਨੇ ਜਦ ਤੱਕ ਸੰਦੀਪ ਥਾਪਰ ਦੀ ਘਰ ਨਹੀਂ ਆ ਜਾਂਦੇ ਜਦ ਤੱਕ ਮਹੀਨੇ ਤੋਂ ਮਹੀਨੇ ਲੱਗਦੇ ਮੈਂ ਨਹੀਂ ਸਮਝਦਾ ਵੀ ਥਾਪਰ ਸਾਹਿਬ ਠੀਕ ਨਹੀਂ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਬਹੁਤ ਵਧੀਆ ਸ਼ੁਭਾਸਨ ਦਿੱਤਾ ਔਰ ਪੰਜਾਬ ਦੇ ਵਿੱਚ ਮੈਂ ਇੱਕ ਚੀਜ਼ ਚਾਹਨਾ ਜੈਣਾ ਕਿ ਆਪਾਂ Hindu ਸਮਾਜ ਸਾਰਾ ਇੱਕ ਹੋ ਜਾਈਏ ਇੱਕ ਹੋ ਕੇ ਕੰਮ ਕਰੀਏ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵਧੀਆ ਬਣਿਆ ਰਹੇ ਔਰ ਸਾਡੀ ਵੀ ਇਹੀ ਪ੍ਰਗਤੀਕ ਪੰਜਾਬ ਦਾ ਮਾਹੌਲ ਅਸੀਂ ਵਧੀਆ ਬਣਾਵਾਂਗੇ ਔਰ اسی ਵੀ ਮਾਨਯੋਗ ਸੀਪੀ ਸਾਹਿਬ ਨੂੰ ਸ਼ਵਾਸਨ ਦਿੱਤਾ ਹੈ ਕਿ ਸਾਡੇ ਵੱਲੋਂ ਇਹੋ ਜੀ ਕੋਈ ਕੰਮ ਨਹੀਂ ਹੋਊਗਾ ਜਿਹਦੇ ਨਾਲ ਕਿਸੇ ਦੇ ਕੋਈ ਦਿਲ ਦੁੱਖੇ ਜਾਂ ਕੋਈ ਗੱਲ ਹੋਵੇ ਇਹ ਰਿਕਾਰਡਿੰਗ ਕੁਝ ਦਿਨ ਪਹਿਲਾਂ ਸੰਦੀਪ ਠਾਪਰ ਫੁਰਾਂ ਦਾ ਜਿਹੜਾ ਉਹਨਾਂ ਦੇ ਸੱਟਾਂ ਮਾਰੀਆਂ ਸੀ ਤੇ ਉਸੇ ਇੱਕ ਮੁਕਦਮਾ ਦਰਜ ਕੀਤਾ ਜਿਹੜੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਆ ਉਹਦੇ ਸਬੰਧ ਦੇ ਵਿੱਚ ਹੀ ਸਾਰੇ ਮਿਲਣੇ ਆਏ ਸੀ ਕੁਝ ਤਫ਼ਤੀਸ਼ ਨਾਲ ਸੰਬੰਧਿਤ ਸੀ ਕੁਝ ਉਹ ਦੱਸਣਾ ਚਾਹੁੰਦੇ ਸੀ ਕੁਝ ਅਸੀਂ ਡਿਸਕਸ਼ਨ ਸੀ ਉਸ ਦੀ ਰੂਟੀਨ ਚ ਇੱਕ ਮੀਟਿੰਗ ਸੀ ਇਹਦੇ ਵਿੱਚ ਉਹਦੇ ਵਿੱਚ ਕੋਈ ਸਟੇਟਮੈਂਟ ਲਿਖਣੀ ਅਸੀਂ ਆ ਜਾਂ ਕੋਈ ਹੋਰ ਚਾਹੁੰਦੇ ਸੀ ਵੀ ਤਫਤੀਸ਼ ਥੋੜੀ ਜਲਦੀ ਹੋ ਜੇ ਪ੍ਰਾਇੋਰਟੀ ਤੇ ਹੋ ਜੇ ਉਹ ਸਾਡੀ ਆਲਰੇਡੀ ਸੀਪੀ ਸਾਹਿਬ ਨੇ ਉਹਨਾਂ ਨੂੰ ਇਹ ਦੱਸਤਾ ਵੀ ਇਹ ਸਾਡੀ ਵੈਸੀ ਹੀ ਪ੍ਰਾਇੋਰਟੀ ਹੈ ਤੇ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਇਹਨੂੰ ਮੁਕਦਮੇ ਨੂੰ ਟ੍ਰੇਸ ਕਰ ਲਿਆ ਤੇ ਅਸੀਂ ਇਹਨਾਂ ਚ ਜਿਹੜੇ ਰਹਿੰਦੇ ਆ ਦੋਸ਼ੀ ਉਹਨੂੰ ਵੀ ਗ੍ਰਿਫਤਾਰ ਕਰਕੇ ਟਾਈਮ ਸਰ ਚਲਾਣ ਦੇ ਕੇ ਇਹਦਾ ਸੇਮ ਟਾਈਮ ਬਾਉਂਡ ਮਤਲਬ ਜਿਹੜਾ ਦਾ ਟ੍ਰਾਇਲ ਕੰਪਲੀਟ ਕਰਾ ਕੇ ਲੈ ਜਾਵਾਂਗੇ ਇਸ ਕੋਲ ਉਹਦੇ ਪੁਲਿਸ ਇਸ ਕੁਝ ਆਊਟ ਆ ਵੀ ਕਹਿੰਦੇ ਸੀ ਕਿ ਜਿਹੜਾ ਉਹਨੇ ਫਲਾਪ ਬੋਲਦਾ ਕੰਮ ਕਰਦੀ ਆ ਉਹਸ ਵਜ੍ਹਾ ਨਾਲ ਨਹੀਂ ਕਿਹਾ ਦੇਖੋ ਉਹਦੇ ਵਿੱਚ ਕੁਲਦੀਪ ਚਾਹਲ ਸਰ ਸੀਪੀ ਸਾਹਿਬ ਨੇ ਬੜੀ ਕਲੀਅਰ ਕਟ ਆਰਡਰ ਕੀਤੇ ਹੈ ਕਿ ਜੇ ਕੋਈ ਵੀ ਕਿਸੇ ਵੀ ਸੰਸਾ ਨਾਲ ਰਿਲੇਟਡ ਹੈ ਜੇ ਉਹ ਬੰਦਾ ਹੇਟ ਸਪੀਚ ਕਰੇਗਾ ਤਾਂ ਉਹਦੇ ਉੱਤੇ ਕਾਰਵਾਈ ਲਾਜ਼ਮੀ ਹੋਏਗੀ ਤੇ ਇਸ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਅਪੀਲ ਕਰੂੰਗਾ ਵੀ ਕੋਈ ਆਈ ਜੀ ਹੇਟ ਸਪੀਚ ਨਾ ਕਰਨ ਆਪਣੇ ਧਰਮ ਦਾ ਪ੍ਰਚਾਰ ਕਰਨ ਸਭ ਕੁਝ ਕਰਨ ਬਟ ਕੋਈ ਐਸੀ ਨਾ ਕਰਨ ਜਿਸ ਦੇ ਨਾਲ ਕੋਈ ਲਾਅਨ ਆਰਡਰ ਇਸ਼ੂ ਬਣੇ